ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ, ਕਈ ਵਾਰੀ ਜ਼ਿੰਦਗੀ ਦੇ ਵਿੱਚ ਸਾਨੂੰ ਇਦਾਂ ਦੇ ਲੋਕ ਮਿਲਦੇ ਆ ਕਿ ਬਲਕਿ ਅਸੀਂ ਵੀ ਇਦਾਂ ਦੇ ਹੀ ਹੁੰਨੇ ਆ ਕਿ ਜਿਹੜੀ ਚੀਜ਼ ਤੁਹਾਡੇ ਕੋਲ ਨਹੀਂ ਹੈ ਨਾ, ਅਸੀਂ ਉਸ ਬਾਰੇ ਦੂਜੇ ਕੋਲ ਹੋਣ ਦੀ ਚਰਚਾ ਕਰਦੇ ਹਾਂ। ਜਿੱਦਾਂ ਹੁਣ ਮੰਨ ਲਓ ਕਿ ਕੋਈ ਕਿਸ ਸਥਿਤੀ ਵਿੱਚ ਹੈ, ਉਸ ਬਾਰੇ ਹਰ ਇਨਸਾਨ ਦੀ ਇੱਕੋ ਹੀ ਮੂੰਹ ਤੇ ਗੱਲ ਕਿ ਇਹਦੇ ਕੋਲ ਐਮ ਹੈ, ਇਹਦੇ ਕੋਲ ਐਮ ਹੈ, ਇਹਦੇ ਕੋਲ ਐਮ ਹੈ। ਤੇ ਜਦੋਂ ਤੁਹਾਡੇ ਉਹ ਹਾਲਾਤ ਹੋ ਜਾਂਦੇ ਆ ਤੇ ਫਿਰ ਤੁਸੀਂ ਵੀ ਤਾਂ ਉਦਾਂ ਦੇ ਹੀ ਬਣ ਜਾਂਦੇ ਹੋ। ਜਦੋਂ ਜਿਸ ਕੋਲ ਪਾਵਰ ਨਹੀਂ ਹੈ, ਉਹ ਇਹ ਚਰਚਾ ਕਰੇਗਾ ਕਿ ਲੈ ਬਈ, ਇਹਨਾਂ ਕੋਲ ਤੇ ਪਾਵਰ ਹੈ, ਇਹਨਾਂ ਦੀ ਸੋਚ ਇਦਾਂ ਦੀ ਏ, ਇਹ ਲੋਕਾਂ ਨਾਲ ਇਦਾਂ ਵਿਵਹਾਰ ਕਰਦੇ ਆ, ਇਹ ਮੇਨ ਗੱਲ ਇਹਨਾਂ ਨੂੰ ਲੋਕਾਂ ਨੇ ਬਣਾਇਆ, ਜਾਂ ਤੁਸੀਂ ਦੂਜੇ ਦੇ ਕੰਮਕਾਰ ਕਰਕੇ ਕੋਈ ਐਨਰਜੀ ਲਈ ਤੇ ਹੁਣ ਕੀ ਕਰਦੇ ਪਏ ਹੋ ਤੁਸੀਂ, ਕਿਸੇ ਦੇ ਕੰਮ ਨਹੀਂ ਆ ਰਹੇ। ਜਾਂ ਇੱਕ ਬੰਦਾ ਮੰਨ ਲਓ ਕਿ ਜਿਹਦੇ ਕੋਲ ਚਾਰ ਪੈਸੇ ਆ ਤੇ ਦੂਜਾ ਜਾਣਾ ਸੋਚਦਾ ਏ ਕਿ ਇਹਦੇ ਕੋਲ ਇਹ ਚੀਜ਼ ਆ, ਇਸ ਕਰਕੇ ਇਹਦਾ ਇਹ ਸੁਭਾਅ ਏ, ਜਾਂ ਇਸ ਤਰ੍ਹਾਂ ਦੀਆਂ ਇਹਦੀਆਂ ਹਰਕਤਾਂ ਜਾਂ ਜਿੱਦਾਂ ਦੀ ਉਹ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਹੁੰਦਾ ਕਿ ਇਸ ਕਰਕੇ ਆ ਕਿ ਇਹਦੇ ਕੋਲ ਆਹ ਚੀਜ਼ ਹੈ। ਤੁਸੀਂ ਆਮ ਜਿਹੀ ਗੱਲ ਦੇਖੀ ਹੋਣੀ ਹੈ, ਕਈ ਵਾਰੀ ਆਪਾਂ ਕਹਿ ਦਿੰਦੇ ਆ ਕਿ ਉਹਨੇ ਆਹ ਕੀਤਾ, ਲੈ ਉਹ ਤਾਂ ਕੁਝ ਵੀ ਕਰ ਸਕਦਾ, ਉਹਦੇ ਕੋਲ ਆਹ ਏ। ਅਸੀਂ ਆਪਣੇ ਮਨ ਅੰਦਰ ਉਸ ਤਰ੍ਹਾਂ ਦਾ ਵਿਚਾਰ ਉਸ ਇਨਸਾਨ ਬਾਰੇ ਬਣਾ ਹੀ ਲੈਂਦੇ ਆ। ਤੇ ਫੇਰ ਕੀ ਹੁੰਦਾ, ਜਦੋਂ ਉਹ ਚੀਜ਼ ਤੁਹਾਡੇ ਕੋਲ ਆ ਜਾਂਦੀ ਹੈ ਜਾਂ ਉਸ ਕੋਲ ਆ ਜਾਂਦੀ ਹੈ ਜੋ ਚਰਚਾ ਕਰ ਰਿਹਾ, ਤੇ ਉਹ ਵੀ ਤੇ ਉਹੀ ਬਣ ਜਾਂਦਾ। ਕਦੀ ਦੇਖਿਆ ਤੁਸੀਂ ਇਹ ਚੀਜ਼ਾਂ, ਜੋ ਦੂਜੇ ਲਈ ਚਰਚਾ ਕਰਦਾ ਹੋਵੇ ਤੇ ਆਪ ਉਸ ਤਰ੍ਹਾਂ ਦਾ ਨਾ ਹੋਵੇ? ਨਾ ਨਾ, ਜਦੋਂ ਉਹਦੇ ਕੋਲ ਉਸ ਤਰ੍ਹਾਂ ਦੀ ਪਾਵਰ ਆਉਂਦੀ ਹੈ ਤਾਂ ਉਹ ਵੀ ਉਸੇ ਤਰ੍ਹਾਂ ਦਾ ਬਣ ਜਾਂਦਾ। ਤਾਂ ਅਸਲ ਦੇ ਵਿੱਚ ਕੀ ਹੈ, ਮੈਂ ਇੱਕ ਗੱਲ ਬੜੀ ਸਿਆਣੀ ਤੁਹਾਨੂੰ ਦੱਸਦੀ ਆ। ਕਹਿੰਦੇ ਜਦੋਂ ਨਾ ਕੋਈ ਗਰੀਬ ਨੂੰ ਕੁਝ ਦਿੰਦਾ, ਗਰੀਬ ਮਤਲਬ ਗਰੀਬ ਵੈਸੇ ਕੋਈ ਨਹੀਂ ਹੈ, ਅਸਲ 'ਚ ਜ਼ਰੂਰਤਾਂ ਨੇ, ਤੇ ਉਹ ਜ਼ਰੂਰਤਾਂ ਕਈ ਵਾਰੀ ਇਨਸਾਨ ਦੀਆਂ ਪੂਰੀਆਂ ਹੁੰਦੀਆਂ ਨਹੀਂ ਗੀਆਂ। ਤੇ ਜਦੋਂ ਉਹ ਕਿਸੇ ਜ਼ਰੂਰਤਮੰਦ ਨੂੰ ਕੋਈ ਕੁਝ ਦਿੰਦਾ ਤੇ ਦੂਜਾ ਉਹਦੀ ਬੜੀ ਪ੍ਰਸ਼ੰਸਾ ਕਰਦਾ ਕਿ ਦੇਖਿਆ ਉਹਨੇ ਆਹ ਕੀਤਾ, ਦੇਖਿਆ ਉਹਨੇ ਆਹ ਕੀਤਾ। ਪਰ ਜਦੋਂ ਉਹ ਜਾਂ ਕੋਈ ਇਹ ਕਹੇ ਕਿ ਇਹ ਜ਼ਰੂਰਤਮੰਦ ਜ਼ਰੂਰਤਮੰਦ ਕਿਉਂ ਹੈ, ਇਹਦੀ ਇਹ ਚੀਜ਼ ਪੂਰੀ ਕਿਉਂ ਨਹੀਂ ਕੀਤੀ ਗਈ, ਇਸ ਦੀ ਇਹ ਹਾਲਤ ਦਾ ਜ਼ਿੰਮੇਵਾਰ ਕੌਣ ਹੈ, ਆਹ ਚੀਜ਼ਾਂ ਜੋ ਹੋਈਆਂ ਨੇ ਇਹ ਨਹੀਂ ਹੋਣੀਆਂ ਚਾਹੀਦੀਆਂ ਸੀ, ਉਹਦੀ ਵਜ੍ਹਾ ਫੜ ਕੇ ਉਸ ਜੜ੍ਹ ਨੂੰ ਫੜਿਆ ਜਾਵੇ, ਤਾਂ ਉਹਨੂੰ ਅਸੀਂ ਕੀ ਕਹਿੰਦੇ ਆ? ਇਹ ਦਾਰਸ਼ਨਿਕ ਜਿਹਾ ਜੀ, ਇਹ ਸਮਾਜ ਨੂੰ ਬਦਲਣਾ ਚਾਹੁੰਦਾ ਹੈ ਜੀ, ਇਹ ਇੱਦਾਂ ਹੈ ਜੀ, ਇਹ ਅਲੱਗ ਗੱਲ ਕਰ ਰਿਹਾ। ਅਲੱਗ ਗੱਲ ਤੇ ਸਾਨੂੰ ਪਸੰਦ ਹੀ ਨਹੀਂ, ਸਾਨੂੰ ਤੇ ਇਹ ਪਸੰਦ ਹੈ ਇਹ ਇਸੇ ਹਾਲਾਤ 'ਚ ਰਹਿਣ, ਦੂਜਾ ਜਣਾ ਉਹਦੀ ਮਦਦ ਕਰੇ, ਅਸੀਂ ਉਹਦੀਆਂ ਤਾੜੀਆਂ ਵਜਾਈਏ, ਤੇ ਉਹ ਜਿਹੜੀ ਮਦਦ ਕਰ ਰਿਹਾ ਉਹ ਵੀ ਲੋਕਾਂ ਦੇ ਵਿੱਚ ਮਹਾਨ ਬਣ ਕੇ ਆਪਣਾ, ਸਮਝ ਗਏ ਤੁਸੀਂ? ਇਹੀ ਚੱਲ ਰਿਹਾ ਸਾਰੀ ਦੁਨੀਆ 'ਚ, ਸ਼ੁਰੂ ਤੋਂ ਚੱਲਦਾ, ਅੱਜ ਨਹੀਂ ਚੱਲਿਆ। ਗੱਲ ਕੀ ਆ? ਗੱਲ ਇਹ ਹੈ ਕਿ ਜੜ ਕੀ ਆ। ਜਦੋਂ ਅਸੀਂ ਜੜ ਨੂੰ ਫੜਦੇ ਆ ਤਾਂ ਫਲ ਪੱਤੇ ਆਪਣੇ ਆਪ ਸਹੀ ਹੋ ਜਾਂਦੇ ਆ, ਜੇ ਜੜ ਮਜ਼ਬੂਤ ਹੋਵੇ।
ਤੇ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਕਿ ਉਹੀ ਚੀਜ਼ ਦੇ ਹਾਲਾਤ ਅਸੀਂ ਕਰਦੇ ਹਾਂ ਜਿਸ ਬਾਰੇ ਅਸੀਂ ਚਰਚਾ ਲੋਕਾਂ ਦੀ ਕਰਦੇ ਹਾਂ ਜਾਂ ਲੋਕਾਂ ਦੁਆਰਾ ਕੀਤੀ ਜਾਂਦੀ ਹੈ ਜਾਂ ਜੋ ਚਰਚਾ ਸੁਣ ਕੇ ਅਸੀਂ ਮਨ 'ਚ ਵਾਹ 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 ਕਰਦੇ ਹਾਂ। ਬੜੇ ਸਮਝਦਾਰ ਹੋ ਤੁਸੀਂ, ਸਮਝਦਾਰ ਹੋ ਤਾਂ ਹੀ ਤਾਂ ਲੌਜਿਕ ਨਾਲ ਚੱਲਦੇ ਹੋ, ਤੇ ਜਿਹੜੇ ਲੋਕ ਲੌਜਿਕ ਨਾਲ ਚੱਲਦੇ ਆ ਉਹ ਮੈਨੂੰ ਬੜੇ ਪਸੰਦ ਆਉਂਦੇ ਆ, ਹਨਾ। ਚਲੋ, ਅਕਤੂਬਰ ਦਾ ਮਹੀਨਾ ਸ਼ੁਰੂ ਹੋ ਜਾਣਾ ਜੀ। ਦੇਖੋ, ਤਿਉਹਾਰ ਵੀ ਸ਼ੁਰੂ ਹੋ ਗਏ, ਨਵਰਾਤਰੇ ਨੇ ਤੇ ਅੱਜ ਨੌਵੀਂ ਤਿਥੀ ਹੈ। 1 ਅਕਤੂਬਰ ਬੁੱਧਵਾਰ ਤੋਂ ਨਵੇਂ ਮਹੀਨੇ ਦੀ ਸ਼ੁਰੂਆਤ ਹੋ ਰਹੀ ਹੈ। ਕਿੱਦਾਂ ਦਾ ਜਾਏਗਾ ਇਹ ਤੁਹਾਡਾ ਅਕਤੂਬਰ ਦਾ ਮਹੀਨਾ? ਮੋਟਾ ਮੋਟਾ ਦਿਨ ਤਿਉਹਾਰਾਂ ਤੇ ਚਰਚਾ ਕਰਾਂਗੇ। ਵੈਸੇ ਸਾਰਾ ਮਹੀਨਾ ਹੀ ਤਿਉਹਾਰਾਂ ਦਾ ਲੰਘਣ ਵਾਲਾ ਹੈ। 10ਵਾਂ ਮਹੀਨਾ ਤੇ 2 ਮਹੀਨੇ ਰਹਿ ਗਏ, ਤੁਸੀਂ ਦੇਖੋ ਜੀ, ਤੇ ਫਿਰ ਕੀ ਹੋਣਾ? ਫਿਰ ਸਾਲ ਹੀ ਬਦਲ ਜਾਣਾ। ਦਿਨ, ਮਹੀਨੇ, ਸਾਲ ਬਦਲਦੇ ਆ, ਪਤਾ ਹੀ ਨਹੀਂ ਚੱਲਦਾ। ਲੱਗਦਾ ਵਕਤ ਨੂੰ ਖੰਭ ਲੱਗੇ ਆ। ਵਕਤ ਨੂੰ ਖੰਭ ਨਹੀਂ ਲੱਗੇ, ਅਸੀਂ ਉਹ ਜ਼ਿਆਦਾ ਮੋਬਾਈਲ ਦੇ ਵਿੱਚ ਵੜ ਕੇ ਸਾਨੂੰ ਪਤਾ ਨਹੀਂ ਲੱਗਦਾ ਦਿਨ ਕਿੱਦਾਂ ਲੰਘ ਗਿਆ। ਤੇ ਚਲੋ, ਇਹ ਤੋਂ ਬਾਹਰ ਨਿਕਲੋ, ਪ੍ਰੈਕਟੀਕਲ ਦੁਨੀਆ ਦੇ ਵਿੱਚ ਆਓ, ਇੰਜੋਏ ਕਰੋ ਲਾਈਫ ਨੂੰ। ਨੌਵੀਂ ਤਿਥੀ ਆ ਔਰ ਪੂਰਬ ਅਸਾੜਾ ਨਕਸ਼ਤਰ ਹੈ ਜੋ ਸਵੇਰੇ 6 8:07 ਤੱਕ ਚੱਲੇਗਾ। ਤੇ ਇਸ ਮਹੀਨੇ ਸ਼ੁਕਲ ਪੱਖ ਦੀ ਨੌਵੀਂ ਤਿਥੀ ਤੋਂ ਜੋ ਸ਼ੁਰੂਆਤ ਹੋ ਰਹੀ ਆ ਅਕਤੂਬਰ ਮਹੀਨੇ ਦੀ, ਇਹਦੇ ਵਿੱਚ ਤੁਹਾਨੂੰ ਮੈਂ ਮੋਟੀਆਂ-ਮੋਟੀਆਂ ਚੀਜ਼ਾਂ ਦੱਸ ਦਿੰਦੀ। ਮੋਟੀਆਂ-ਮੋਟੀਆਂ ਮੀਨਸ ਦਿਨ ਤਿਉਹਾਰਾਂ ਬਾਰੇ ਚਰਚਾ ਕਰ ਲੈਂਦੇ ਆ। ਵੈਸੇ ਮੈਂ ਹਰ ਤਿਉਹਾਰ ਤੇ ਹਰ ਦਿਨ ਤੇ ਕਿੱਦਾਂ ਕੀ ਕਰਨਾ ਹੈ ਲੌਜੀਕਲੀ, ਉਸ ਬਾਰੇ ਤੁਹਾਨੂੰ ਵੀਡੀਓ ਪਾਉਂਗੀ, ਪਰ ਦੇਖਿਆ ਜਾਵੇ ਤਾਂ ਆਪਾਂ ਤੁਹਾਨੂੰ ਦੱਸ ਵੀ ਦਿੰਨੇ ਆ। 1 ਤਰੀਕ ਨੂੰ ਬੁੱਧਵਾਰ ਤੋਂ ਮਹੀਨੇ ਦੀ ਸ਼ੁਰੂਆਤ ਹੋਈ। ਵੀਰਵਾਰ ਵਾਲੇ ਦਿਨ ਬੁੱਧ ਰਾਸ਼ੀ ਪਰਿਵਰਤਨ ਕਰਕੇ ਜਾਏਗਾ, ਜੋ ਕਿ ਸੂਰਜ ਦੇ ਨਾਲ ਚੱਲ ਰਿਹਾ ਸੀ ਕੰਨਿਆ ਰਾਸ਼ੀ ਚੋਂ ਉੱਚਦਾ ਜਾਏਗਾ ਤੁਲਾ ਰਾਸ਼ੀ ਵਿੱਚ, ਮੰਗਲ ਨਾਲ ਜੁਤੀ ਬਣਾਏਗਾ, ਬੁੱਧ ਮੰਗਲ ਦਾ ਯੋਗ ਰਹੇਗਾ। ਇਸੇ ਤਰ੍ਹਾਂ ਦੇ ਨਾਲ ਪੰਚਕ ਆਰੰਭ ਹੋ ਜਾਏਗੀ ਸ਼ੁੱਕਰਵਾਰ ਨੂੰ, 3 ਅਕਤੂਬਰ ਨੂੰ। ਸੁਣ ਲਓ, ਪੰਚਕ ਆਰੰਭ ਹੋ ਜਾਣੀ ਹੈ ਜਿਹੜੀ 5 ਦਿਨ ਚੱਲਣੀ ਹੈ। ਤੇ ਨਾਲ 7 ਤਰੀਕ ਨੂੰ ਅੱਸੂ ਦੇ ਮਹੀਨੇ ਦੀ ਪੂਰਨਮਾਸ਼ੀ ਰਹੇਗੀ। 7 ਤਰੀਕ ਨੂੰ ਅੱਸੂ ਦੇ ਮਹੀਨੇ ਦੀ ਪੂਰਨਮਾਸ਼ੀ ਰਹੇਗੀ ਤੇ ਪੰਚਕ ਵੀ ਨਾਲ ਹੀ ਸਮਾਪਤ ਹੋ ਜਾਏਗੀ, ਠੀਕ ਹੈ। 9 ਅਕਤੂਬਰ ਨੂੰ ਨੇਰ ਪੱਖ ਸ਼ੁਰੂ ਹੋ ਜਾਏਗਾ, ਜਿਹਨੂੰ ਆਪਾਂ ਸ਼ੁਕਲ ਪੱਖ ਕਹਿੰਦੇ ਆ। ਇਹ 15 ਦਿਨ ਚੱਲੇਗਾ। ਬੁੱਧ ਜੋ ਹੈ ਉਹ, ਸ਼ੁੱਕਰ ਜੋ ਹੈ ਕੰਨਿਆ ਰਾਸ਼ੀ 'ਚ ਜਾਏਗਾ 9 ਅਕਤੂਬਰ ਨੂੰ। 9 ਅਕਤੂਬਰ ਨੂੰ ਦੇਖੋ, ਬੁੱਧ ਪਹਿਲਾਂ ਚੇਂਜ ਹੋ ਗਿਆ, ਸ਼ੁੱਕਰ ਫਿਰ ਚੇਂਜ ਹੋਏਗਾ। ਕੰਨਿਆ ਰਾਸ਼ੀ 'ਚ ਨੀਚ ਦਾ ਮੰਨਿਆ ਜਾਂਦਾ ਹੈ। ਸੂਰਜ ਨਾਲ ਸੂਰਜ ਸ਼ੁੱਕਰ ਦਾ 2-3 ਥੋੜੇ ਕੁ ਦਿਨ ਯੋਗ ਰਹੇਗਾ। ਤੇ ਨਾਲ ਹੀ 10 ਤਰੀਕ ਨੂੰ ਸ਼ੁੱਕਰਵਾਰ ਵਾਲੇ ਦਿਨ ਕਰਵਾ ਚੌਥ ਦਾ ਵਰਤ ਰਹੇਗਾ। ਵੈਸੇ ਆਪਾਂ ਤੁਹਾਨੂੰ ਵਰਤ ਤੇ ਵੀ ਵੀਡੀਓ ਪਾਵਾਂਗੇ। ਸ਼ੁੱਕਰ ਰਾਸ਼ੀ ਪਰਿਵਰਤਨ ਕਰੇਗਾ, 12 ਰਾਸ਼ੀਆਂ ਤੇ ਕੀ ਪ੍ਰਭਾਵ ਪਾਵੇਗਾ ਲੌਜੀਕਲੀ, ਇਸ ਦੀ ਵੀਡੀਓ ਵੀ ਪਾਵਾਂਗੇ, ਠੀਕ ਆ। ਅਹੋਈ ਅਸ਼ਟਮੀ ਦਾ ਵਰਤ ਰਹਿਣ ਵਾਲਾ ਹੈ ਜੀ ਕਦੋਂ? 13 ਤਰੀਕ ਨੂੰ, 13 ਅਕਤੂਬਰ ਸੋਮਵਾਰ ਨੂੰ। ਤੇ ਨਾਲ 17 ਅਕਤੂਬਰ ਨੂੰ ਸੰਗਰਾਂਦ ਰਹੇਗੀ। ਕੱਤਕ ਦਾ ਮਹੀਨਾ ਸ਼ੁਰੂ ਹੋ ਜਾਏਗਾ। ਸੂਰਜ ਰਾਸ਼ੀ ਪਰਿਵਰਤਨ ਕਰਕੇ ਤੁਲਾ ਰਾਸ਼ੀ ਵਿੱਚ ਜਾਣਗੇ। ਤੁਲਾ ਰਾਸ਼ੀ ਸ਼ੁੱਕਰ ਦੀ ਹੈ ਤੇ ਉਸ ਘਰ 'ਚ ਸੂਰਜ ਨੀਚ ਦੇ ਮੰਨੇ ਜਾਂਦੇ ਆ। ਸੂਰਜ ਤੁਲਾ ਰਾਸ਼ੀ ਵਿੱਚ ਜਾਣਗੇ ਦੁਪਹਿਰ ਨੂੰ 1:45 ਤੇ। ਟਾਈਮ ਦੱਸਣਾ ਜ਼ਰੂਰੀ ਹੈ ਕਿਉਂਕਿ ਅਸੀਂ ਕੀ ਕਰਦੇ ਆ ਕਿ ਕਈ ਵਾਰੀ ਸਵੇਰ ਤੋਂ ਹੀ ਸੰਗਰਾਂਦ ਮੱਥਾ ਟੇਕਤਾ, ਪਰ ਸੂਰਜ ਨੇ ਰਾਸ਼ੀ ਪਰਿਵਰਤਨ ਕਰਨਾ 1:45 ਤੇ। ਸ਼ਨੀ ਪ੍ਰਦੋਸ਼ ਵਰਤ ਰਹੇਗਾ 18 ਤਰੀਕ ਨੂੰ ਤੇ ਨਾਲ ਧਨ ਤ੍ਰਯੋਦਸ਼ੀ ਵੀ ਉਸੇ ਦਿਨ ਹੈ, ਯਾਨੀ 18 ਤਰੀਕ ਨੂੰ ਸ਼ਨੀਵਾਰ ਵਾਲੇ ਦਿਨ ਧਨ ਤ੍ਰਯੋਦਸ਼ੀ ਤਿਥੀ ਦਾ ਜੋ ਆਪਾਂ ਕਹਿੰਦੇ ਆ ਕਿ ਚੀਜ਼ਾਂ ਖਰੀਦਣੀਆਂ, ਵੀਡੀਓ ਪਾਉਂਗੀ ਮੈਂ ਤੁਹਾਨੂੰ ਕੀ ਖਰੀਦਣਾ ਸ਼ੁਭ ਹੈ ਚੰਦਰ ਰਾਸ਼ੀ ਦੇ ਮੁਤਾਬਕ, ਚੰਗਾ। ਤੇ ਨਾਲ ਗੁਰੂ ਜੋ ਨੇ ਉਹ ਕਰਕ ਰਾਸ਼ੀ ਦੇ ਵਿੱਚ ਜੋ ਨਕਸ਼ਤਰ 'ਚ ਚਲੇ ਜਾਣਗੇ। ਨਾਲ ਦੇਖਿਆ ਜਾਵੇ ਤਾਂ 19 ਤਰੀਕ ਨੂੰ ਜੋ ਹੈ ਇਹ ਜਿਹਦੀ ਅਗਲੀ ਜਯੰਤੀ ਰਹੇਗੀ, ਜਿਸ ਨੂੰ ਅਸੀਂ ਹਨੂਮਾਨ ਜਯੰਤੀ ਕਹਿੰਦੇ ਆ। ਤੇ ਭਾਈ ਅਗਲੀ ਜੋ 20 ਤਰੀਕ ਨੂੰ ਜੋ ਹੈ ਇਹ ਚਤੁਰਥੀ, ਜਿਹਨੂੰ ਆਪਾਂ ਨਰਕ ਚਤੁਰਥੀ ਕਹਿੰਦੇ ਆ, ਉਹ ਰਹੇਗੀ। ਤੇ 21 ਤਰੀਕ ਨੂੰ ਮੱਸਿਆ ਮਹਾਲਕਸ਼ਮੀ ਪੂਜਨ ਕੀਤਾ ਜਾਵੇਗਾ ਔਰ ਦੀਵਾਲੀ ਦਾ ਪਰਬ ਰਹੇਗਾ। ਵੈਸੇ ਮੈਂ ਤੁਹਾਨੂੰ ਲੌਜੀਕਲੀ ਦੱਸਾਂ ਤਾਂ ਦੀਵਾਲੀ ਦਾ ਪਰਬ ਜੋ ਹੈ ਉਹ ਰਾਤ ਨੂੰ ਦੀਪਾਂ ਵਾਲੀ ਹੁੰਦੀ ਆ ਤੇ ਸ਼ਾਮ ਨੂੰ 5:55 ਤੱਕ ਜੋ ਹੈ ਇਸ ਦਾ ਪੱਖ, ਨੇਰ ਪੱਖ ਖਤਮ ਹੋ ਜਾਣਾ ਤੇ ਅਗਲੀ ਤਿਥੀ ਸ਼ੁਰੂ ਹੋ ਜਾਣੀ ਆ। ਤਾਂ ਇਹਨਾਂ ਤਿਥੀਆਂ ਦੇ ਮੁਤਾਬਕ ਕਿਸ ਟਾਈਮ ਤੇ ਕੀ ਕਰਨਾ, ਇਹ ਆਪਾਂ ਤੁਹਾਨੂੰ ਅਲੱਗ ਤੋਂ ਵੀਡੀਓ ਪਾ ਦੇਣੀ ਆ। 22 ਤਰੀਕ ਨੂੰ ਚਾਨਣ ਪੱਖ ਅਗਲਾ ਸ਼ੁਰੂ ਹੋ ਜਾਏਗਾ, ਨੇਰ ਪੱਖ ਖਤਮ ਹੋਏਗਾ, ਮੱਸਿਆ ਦਾ ਪੱਖ ਖਤਮ ਹੋ ਜਾਏਗਾ। ਤੇ 23 ਤਰੀਕ ਨੂੰ ਚੰਦਰ ਦਰਸ਼ਨ ਕਰਨੇ, ਭਾਈ ਦੂਜ ਦਾ ਪਰਬ ਰਹੇਗਾ। ਭਾਈਆਂ ਦੇ ਟਿੱਕਾ ਲਾਉਣਾ, ਮੱਥਾ ਟੇਕਣਾ, ਭਾਈ ਦੂਜ ਦਾ ਤਿਉਹਾਰ ਜੋ ਆਪਾਂ ਮਨਾਉਂਦੇ ਆ। ਹਰ ਤਿਉਹਾਰ ਦਾ ਆਪਣਾ ਇਤਿਹਾਸ ਹੈ, ਉਹ ਵੀ ਮੈਂ ਤੁਹਾਨੂੰ ਦੱਸੂੰਗੀ ਭਾਈ ਦੂਜ ਤੇ। ਬਾਕੀ ਜੋ ਹੈ ਅਗਲੇ ਦਿਨ ਜੋ ਦੇਖਿਆ ਜਾਵੇ ਤਾਂ 24 ਤਰੀਕ ਨੂੰ ਜੋ ਹੈ ਬੁੱਧ ਵ੍ਰਿਸ਼ਚਿਕ ਰਾਸ਼ੀ 'ਚ ਚਲੇ ਜਾਣਗੇ। ਬੁੱਧ ਰਾਸ਼ੀ ਪਰਿਵਰਤਨ ਦੋ ਵਾਰ ਕਰੇਗਾ ਇਸ ਮਹੀਨੇ। ਕਾਫੀ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਹੇ ਆ, ਪੂਰਾ ਮਹੀਨਾ ਤਿਉਹਾਰਾਂ ਨਾਲ ਜਾ ਰਿਹਾ, ਬਸ ਪੁੱਛੋ ਨਾ ਕੁਛ, ਪੂਰੀ ਤਰ੍ਹਾਂ ਬਿਜ਼ੀ ਹਰ ਕੋਈ। ਤੇ 27 ਤਰੀਕ ਨੂੰ ਮੰਗਲ ਨੇ ਚੇਂਜ ਹੋ ਜਾਣਾ। ਮੰਗਲ ਵੈਸੇ ਪੂਰਾ ਮਹੀਨਾ ਰਹੇਗਾ ਤੁਲਾ 'ਚ ਤੇ 27 ਤਰੀਕ ਨੂੰ ਵ੍ਰਿਸ਼ਚਿਕ ਰਾਸ਼ੀ 'ਚ, ਆਪਣੀ ਰਾਸ਼ੀ ਹੈ ਮੰਗਲ ਦੀ, ਉਸ 'ਚ ਜਾਏਗਾ, ਜੋ ਕਿ ਵਧੀਆ ਹੀ ਆ, ਬਹੁਤ ਹੀ ਵਧੀਆ। ਤੇ ਨਾਲ ਫੇਰ 31 ਤਰੀਕ ਨੂੰ ਪੰਚਕ ਆਰੰਭ ਹੋ ਜਾਏਗੀ, ਯਾਨੀ ਮਹੀਨੇ ਦੇ ਅਖੀਰ 'ਚ ਫੇਰ ਪੰਚਕ ਆਰੰਭ। ਉਧਰ ਸ਼ੁਰੂ 'ਚ ਪੰਚਕ ਲੱਗ ਜਾਣੀ ਹੈ ਤੇ ਉਧਰ ਐਂਡ 'ਚ ਪੰਚਕ ਲੱਗ ਜਾਣੀ ਹੈ। ਟੈਨਸ਼ਨ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, ਇਹਨਾਂ ਨੇ ਤੇ ਗ੍ਰਹਿਾਂ ਨੇ ਆਪਣਾ ਜੋ ਹੈ ਪ੍ਰਭਾਵ ਪਾਉਣਾ ਹੀ ਆ। ਆਪਾਂ ਕਿੱਦਾਂ ਇਹ ਮਹੀਨਾ ਸਹੀ ਕੱਢਣਾ ਹੈ, ਇਹ ਆਪਾਂ ਤੁਹਾਨੂੰ ਲੌਜੀਕਲੀ ਦੱਸਦੇ ਹਾਂ, ਚੰਗਾ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਕਿੱਦਾਂ ਦਾ ਜਾਏਗਾ ਅਕਤੂਬਰ ਦਾ ਮਹੀਨਾ। ਮੇਸ਼ ਰਾਸ਼ੀ ਦੇ ਲਈ ਦੇਖੋ, ਮੰਗਲ ਨੇ ਵੈਸੇ ਐਂਡ 'ਚ ਜਾ ਕੇ ਚੇਂਜ ਹੋਣਾ, ਤਾਂ ਇਸ ਮਹੀਨੇ ਦੀ ਤੁਸੀਂ ਟੈਨਸ਼ਨ ਨਾ ਕਰੋ, ਸੱਤਵੇਂ ਹੀ ਮੰਗਲ ਰਹੇਗਾ। ਮੰਗਲ ਜਾਏਗਾ ਜਦੋਂ ਵ੍ਰਿਸ਼ਚਿਕ ਰਾਸ਼ੀ ਵਿੱਚ 28 ਤਰੀਕ ਨੂੰ, 28 ਅਕਤੂਬਰ ਨੂੰ, ਉਦੋਂ ਤੱਕ ਆਰਾਮ ਨਾਲ ਕੌਨਫੀਡੈਂਸ ਨਾਲ ਸਾਰੇ ਕੰਮ ਕਰੋ, ਕੋਈ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਤੁਹਾਡੀ ਸੋਚ ਦਾ ਮਾਲਕ ਸੂਰਜ ਹੈ, ਉਹ ਸੰਗਰਾਂਦ ਨੂੰ ਤੁਹਾਡੇ ਸੱਤਵੇਂ ਆ ਜਾਏਗਾ। ਕੋਈ ਕੰਮ ਕਰਨਾ ਹੈ, ਕੋਈ ਨਵੀਂ ਡੀਲ ਕਰਨੀ ਹੈ, ਕੋਈ ਪੇਪਰ ਸਾਈਨ ਕਰਨੇ ਆ, ਬੜੇ ਕੌਨਫੀਡੈਂਸ ਨਾਲ ਕਰੋ, ਕੋਈ ਨੁਕਸਾਨ ਵਾਲੀ ਗੱਲਬਾਤ ਨਹੀਂ ਹੈ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਆਪਣੇ ਮੋਢਿਆਂ ਦੇ ਬਲ ਤੇ ਕਰੋ, ਕਿਸੇ ਤੇ ਆਪਣਾ ਕੰਮ ਨਾ ਸਿੱਟਿਓ। ਤੇ ਦੂਜਾ ਤੋਂ ਬੁੱਧ ਆ ਰਿਹਾ ਮੰਗਲ ਦੇ ਨਾਲ, ਬੁੱਧ ਤੁਹਾਡੀ ਹਿੰਮਤ ਦਾ, ਪਰਾਕਰਮ ਦਾ, ਸ਼ਾਰਪਨੈਸ ਦਾ ਮਾਲਕ ਹੈ, ਦਿਮਾਗ ਦਾ ਮਾਲਕ ਹੈ। ਇਹ ਤੋਂ ਚੱਲੋਗੇ ਤਾਂ ਰਸਤੇ ਜੋ ਨਵੇਂ ਲੱਭ ਰਹੇ ਹੋ ਨਾ, ਉਹਦੇ 'ਚ ਵੀ ਸਫਲਤਾ ਮਿਲ ਜਾਏਗੀ। ਸ਼ਰਤ ਕੀ ਹੈ? ਸ਼ਰਤ ਇਹ ਹੈ, ਕੰਜਕਾਂ ਨੂੰ ਕੁਝ ਨਾ ਕੁਝ ਦਿੰਦੇ ਰਹੋ, ਕਿਉਂਕਿ 2 ਤਰੀਕ ਨੂੰ ਹੀ ਬੁੱਧ ਨੇ ਆ ਜਾਣਾ ਇੱਥੇ। ਦੂਜੀ ਗੱਲ, ਪੇਪਰ ਵਰਕ ਦੀ ਕੋਈ ਪਰੇਸ਼ਾਨੀ ਆਉਣੀ ਹੀ ਆਉਣੀ ਹੈ, ਤਾਂ ਹਰ ਕੰਮ ਆਪਣੇ ਸਲਾਹ ਨਾਲ, ਪਰਿਵਾਰ ਦੀ ਸਲਾਹ ਨਾਲ, ਕੋਈ ਚੈੱਕ ਬਾਉਂਸ ਨਾ ਹੋਵੇ, ਦੋ ਵਾਰ ਚੈੱਕ ਕਰਕੇ ਲਾਓ, ਠੀਕ ਆ? ਮਤਲਬ ਚੰਗੀ ਤਰ੍ਹਾਂ ਸਮਝਦਾਰੀ ਨਾਲ ਲਾਓ ਤਾਂ ਸਭ ਕੁਝ ਵਧੀਆ ਹੁੰਦਾ ਜਾਏਗਾ। ਰੈੱਡ ਕਲਰ ਦਾ ਰੁਮਾਲ ਇਸ ਮਹੀਨੇ ਆਪਣੇ ਕੋਲ ਰੱਖਿਓ ਤੇ ਪਤੀਸਾ ਜੋ ਹੈ ਨਾ, ਉਹ ਕਦੇ-ਕਦੇ ਬੱਚਿਆਂ ਨੂੰ ਦੇ ਦਿਓ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਇਹ ਜੋ ਮਹੀਨਾ ਜਾਏਗਾ, ਸ਼ੁੱਕਰ ਹੈ, ਸ਼ੁੱਕਰ ਰਾਸ਼ੀ ਪਰਿਵਰਤਨ ਕਰਕੇ ਜਾਏਗਾ ਕੰਨਿਆ ਰਾਸ਼ੀ ਵਿੱਚ। ਚਲੇ ਹੀ ਜਾਣਾ ਤਕਰੀਬਨ ਇਹਨੇ ਸ਼ੁਰੂ ਤੋਂ ਹੀ ਸ਼ੁੱਕਰ ਨੇ ਕੰਨਿਆ ਰਾਸ਼ੀ ਵਿੱਚ ਜਾਣਾ। ਕਿੰਨੀ ਤਰੀਕ ਨੂੰ? 9 ਤਰੀਕ ਨੂੰ। 9 ਅਕਤੂਬਰ ਨੂੰ ਸ਼ੁੱਕਰ ਤੁਹਾਡੇ ਲਗਨ ਦਾ ਮਾਲਕ ਹੈ, ਜੋ ਕਿ ਤੁਹਾਡੀ ਰਾਸ਼ੀ ਤੋਂ ਪੰਜਵੇਂ ਜਾਏਗਾ। ਪੁਰਾਣੇ ਦੋਸਤ ਮਿੱਤਰ ਮਿਲੇ, ਤੁਸੀਂ ਪਲੈਨਿੰਗ ਬਣਾਈ ਉਹਨਾਂ ਨਾਲ ਘੁੰਮਣ ਫਿਰਨ ਦੀ, ਚੰਗੀ ਵਧੀਆ। ਸ਼ੁੱਕਰ ਨੇ ਚੌਥੇ ਬੈਠ ਕੇ ਤੁਹਾਨੂੰ ਵਾਹਨ ਸੁੱਖ ਵੀ ਦਿੱਤਾ, ਤੁਸੀਂ ਵਾਹਨ ਖਰੀਦ ਵੀ ਲਿਆ ਜਾਂ ਖਰੀਦਣ ਦੀ ਪਲੈਨਿੰਗ ਕੀਤੀ, ਤਾਂ ਪੰਜਵੇਂ ਜਾ ਕੇ ਵੀ ਇਹਨੇ ਵਧੀਆ ਕੰਮ ਹੀ ਕਰਨਾ। ਪਰ ਸੂਰਜ ਸ਼ੁੱਕਰ ਦੀ ਯੁਤੀ ਥੋੜੇ ਕੁ ਦਿਨ ਲਈ ਬਣਨੀ ਹੈ, ਉਹਦੇ ਉਪਾਅ ਆਪਾਂ ਤੁਹਾਨੂੰ ਦੱਸ ਦਾਂਗੇ। ਪਰ ਸ਼ੁੱਕਰ ਨੂੰ ਸ਼ੁਭ ਕਰਨ ਲਈ ਤੁਸੀਂ ਕੀ ਕਰੀ ਜਾਣਾ ਵੈ? ਇੱਕ ਤਾਂ ਬਦਨਾਮੀ ਤੋਂ ਬਚਣਾ, ਦੂਜਾ ਕੰਨਾਂ ਪਿੱਛੇ ਇਤਰ ਲਾਉਂਦੇ ਰਹਿਣਾ, ਤੀਜਾ ਗਾਂ ਨੂੰ ਰੋਟੀ ਪਾਉਂਦੇ ਰਹਿਣਾ, ਚੌਥਾ ਸਭ ਤੋਂ ਜ਼ਰੂਰੀ, ਕਿਉਂਕਿ ਸੂਰਜ ਸ਼ੁੱਕਰ ਦਾ ਯੋਗ ਬਣਨ ਵਾਲਾ ਥੋੜੇ ਦਿਨ, ਤਾਂ ਉਹਦੇ ਲਈ ਤੁਸੀਂ ਗੁੜ ਸੂਰਜ ਦਾ ਗਾਂ ਨੂੰ ਖਿਲਾਉਂਦੇ ਰਹੋ, ਰਿਲੈਕਸ ਮਿਲੂਗੀ, ਪੇਟ 'ਚ ਗਰਮੀ ਤੰਗ ਨਹੀਂ ਕਰੂਗੀ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਬੁੱਧ ਜੋ ਹੈ ਮਹੀਨੇ ਦੀ ਸ਼ੁਰੂਆਤ ਤੋਂ ਹੀ ਉਹਨੇ ਚੇਂਜ ਹੋ ਜਾਣਾ, ਉਸ ਤੋਂ ਬਾਅਦ ਅੱਧ 'ਚੋਂ ਜਾ ਕੇ ਐਂਡ 'ਚ ਫੇਰ ਚੇਂਜ ਹੋ ਜਾਣਾ। ਤਾਂ ਬੁੱਧ ਤੁਹਾਡੇ ਲਗਨ ਦਾ ਮਾਲਕ ਹੈ, ਸੂਰਜ ਨਾਲ ਬਿਰਾਜਮਾਨ ਤੁਲਾ ਰਾਸ਼ੀ 'ਚ ਜਾਏਗਾ। ਬੇਸ਼ੱਕ ਮੰਗਲ ਮਿੱਤਰ ਨਹੀਂ ਹੈ ਬੁੱਧ ਦਾ, ਪਰ ਜਿਸ ਰਾਸ਼ੀ 'ਚ ਜਾ ਰਿਹਾ ਹੈ ਉਹ ਮਿੱਤਰ ਹੀ ਹੈ। ਤਾਂ ਇਸ ਕਰਕੇ ਸ਼ੁਭ ਸ਼ੁਭ ਬੋਲਣਾ ਹੈ, ਚੰਗਾ ਚੰਗਾ ਬੋਲਣਾ ਹੈ। ਕੋਈ ਪੇਟ ਸੰਬੰਧੀ ਵੱਖੀਆਂ 'ਚ ਦਰਦ ਜਾਂ ਆਪਰੇਸ਼ਨ ਕਰਾਉਣ ਦੀ ਕੋਈ ਨੌਬਤ ਵਗੈਰਾ ਹੋਵੇ ਤਾਂ ਤੁਸੀਂ ਚੀਨੀ ਲੈ ਕੇ ਥੋੜੀ ਜਿਹੀ ਜਲ ਪ੍ਰਵਾਹ ਕਰ ਦਿਓ, ਨਾਲ ਹੀ ਰਿਲੈਕਸ ਮਿਲ ਜੂ, ਕਰਕੇ ਵੇਖਿਓ। ਤੀਜੀ ਗੱਲ ਇਹ ਆ ਕਿ ਬੁੱਧ ਨੂੰ ਸ਼ੁਭ ਕਰਨ ਦੇ ਲਈ ਕੰਜਕਾਂ ਨੂੰ ਕੁਝ ਨਾ ਕੁਝ ਖਿਲਾਉਂਦੇ ਰਹੋ, ਪੰਜ ਫਲ ਲੈ ਕੇ ਕਦੇ-ਕਦੇ, ਕਿਉਂਕਿ ਪੰਜਵੇਂ ਜਾ ਰਿਹਾ ਤਾਂ ਪੰਜ ਫਲ ਲੈ ਕੇ ਤੁਸੀਂ ਕਦੇ-ਕਦੇ ਧਾਰਮਿਕ ਸਥਾਨ ਤੇ ਕਦੇ-ਕਦੇ ਬੱਚਿਆਂ ਨੂੰ ਦਿੰਦੇ ਰਹੋ। ਸੱਚ ਜਾਣੋ, ਲੌਜੀਕਲੀ ਰਿਲੈਕਸ ਵੀ ਮਿਲੇਗੀ ਤੇ ਦਿਮਾਗੀ ਟੈਨਸ਼ਨ ਵੀ ਘਟੇਗੀ। ਬ੍ਰਹਿਸਪਤ ਲਗਨ 'ਚ ਪੰਜਵੀਂ ਦ੍ਰਿਸ਼ਟੀ ਜੋ ਹੈ ਉਹ ਮੰਗਲ ਤੇ ਪੈ ਰਹੀ ਹੈ ਤੇ ਬੁੱਧ ਤੇ ਵੀ ਪੰਜਵੀਂ ਦ੍ਰਿਸ਼ਟੀ ਪਏਗੀ। ਤੇ ਉਸ ਤੋਂ ਬਾਅਦ ਛੇਵੇਂ ਜਦੋਂ ਮੰਗਲ ਦੇ ਘਰ ਬੁੱਧ ਜਾਏਗਾ, ਉਹ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ, ਉਹਨੇ ਕੋ ਪਾ ਕਰਿਓ। ਤਾਂ ਬੁੱਧ ਨੂੰ ਸ਼ੁਭ ਕਰਨ ਦੇ ਲਈ ਹਰੀ ਮੂੰਗੀ ਰਾਤ ਨੂੰ ਭਿਉਣੀ ਹੈ, ਸਵੇਰੇ ਪੰਛੀਆਂ ਨੂੰ ਪਾ ਦੇਣੀ, ਛੱਤ ਤੇ ਨਹੀਂ ਪਾਉਣੀ, ਬਾਹਰ ਕਿਤੇ ਪਾਇਓ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਇਹ ਅਕਤੂਬਰ ਦਾ ਮਹੀਨਾ ਕਾਫੀ ਤਕਰੀਬਨ ਕਾਫੀ ਅੱਛਾ ਜਾਏਗਾ। ਇੱਕ ਤਾਂ ਮੰਗਲ ਜੋ ਹੈ ਉਹ ਐਂਡ ਦੇ ਵਿੱਚ ਜਾ ਕੇ ਉਹਨੇ ਪੰਜਵੇਂ ਚੱਲ ਜਾਣਾ ਹੈ, ਇਹ ਵੀ ਵਧੀਆ। ਦੂਜੀ ਗੱਲ ਇਹ ਆ ਕਿ ਸੂਰਜ ਜੋ ਹੈ ਉਹ ਵਿਦੇਸ਼ ਯਾਤਰਾ ਲਈ ਚੰਗਾ ਕਰ ਦੇਵੇਗਾ। ਤੀਜੀ ਗੱਲ ਇਹ ਆ ਕਿ ਜੋ ਦੇਖਿਆ ਜਾਵੇ ਤਾਂ ਸ਼ੁੱਕਰ ਰਾਸ਼ੀ ਪਰਿਵਰਤਨ ਕਰ ਰਿਹਾ, ਉਹ ਸੂਰਜ ਦੇ ਘਰ ਚੋਂ ਨਿਕਲ ਕੇ ਕੰਨਿਆ ਰਾਸ਼ੀ 'ਚ ਜਾਏਗਾ ਤੇ ਕੰਨਿਆ ਰਾਸ਼ੀ 'ਚ ਸ਼ੁੱਕਰ ਸਰਕਲ ਵੱਲੋਂ ਤੁਹਾਡੇ ਲਈ ਵਧੀਆ ਹੋਣਾ ਸ਼ੁਰੂ ਹੋ ਜਾਏਗਾ। ਰੁੱਸੇ ਦੋਸਤ ਮਿੱਤਰ ਨੇ ਸਹੀ ਹੋ ਜਾਣਗੇ, ਜੀਵਨ ਸਾਥੀ ਨਾਲ ਕਲਪਾਹਟ ਚੱਲ ਰਹੀ ਸੀ ਉਹ ਵਧੀਆ ਹੋ ਜਾਏਗੀ, ਕੰਮਕਾਰ ਦੀ ਸਥਿਤੀ ਅੱਛੀ ਰਹੇਗੀ। ਬਸ ਮਨ ਤੇ ਕੰਟਰੋਲ ਰੱਖਣਾ ਬਹੁਤ ਜ਼ਰੂਰੀ, ਠੀਕ? ਉਹ ਕਿੱਦਾਂ ਰੱਖਣਾ ਤੁਸੀਂ? ਕਿਉਂਕਿ ਚੰਦਰ ਮਾਲਕ ਹੈ ਤਾਂ ਮੰਗਲ ਦਾ ਕੱਪੜਾ, ਰੈੱਡ ਕਲਰ ਦਾ ਕੱਪੜਾ ਆਪਣੇ ਕੋਲ ਰੱਖਿਓ। ਮੰਗਲ ਦੀ ਐਨਰਜੀ ਨੂੰ ਅੱਛਾ ਕਰਨ ਦੇ ਲਈ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਕਿਸੇ ਗਮਲੇ ਬੂਟੇ 'ਚ ਪਾਉਂਦੇ ਰਹੋ ਤੇ ਬੱਚਿਆਂ ਨੂੰ ਤੁਸੀਂ ਪਤੀਸਾ, ਬਦਾਨਾ, ਪਕੌੜੀਆਂ ਇਹ ਵੰਡਦੇ ਰਹੋ, ਵਧੀਆ ਰਹੂਗਾ। ਲਿਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸ਼ੁੱਕਰ ਇੱਥੋਂ ਨਿਕਲ ਕੇ ਦੂਸਰੇ ਸਥਾਨ 'ਚ ਜਾਏਗਾ। ਧਨ ਲਈ ਚੰਗਾ, ਕੰਮ ਲਈ ਚੰਗਾ, ਹਰ ਤਰ੍ਹਾਂ ਨਾਲ ਵਧੀਆ। ਪਰ ਕਿਉਂਕਿ ਸੂਰਜ ਤੁਹਾਡੇ ਲਗਨ ਦੇ ਮਾਲਕ ਨਾਲ ਯੋਗ ਬਣਾਏਗਾ ਤਾਂ ਬਾਣੀ 'ਚ ਮਿਠਾਸ ਰੱਖਣ ਤੇ ਚੰਗੇ ਕੰਮ ਹੋਣਗੇ। ਰਿਸ਼ਤੇ ਦੀ ਉਮਰ ਹੈ ਤਾਂ ਕੋਈ ਰਿਸ਼ਤਾ ਆ ਸਕਦਾ, ਪਰ ਸ਼ੁੱਕਰ ਨੂੰ ਸ਼ੁਭ ਕਰਨਾ ਜ਼ਰੂਰੀ ਹੈ। ਉਹਦੇ ਲਈ ਦੋ ਰੋਟੀਆਂ ਬਣਾਉਣੀਆਂ ਨੇ, ਉੱਤੇ ਮਲਾਈ ਲਾਉਣੀ ਹੈ ਤੇ ਸ਼ੁੱਕਰਵਾਰ ਵਾਲੇ ਦਿਨ ਗਾਂ ਨੂੰ ਖਿਲਾਉਂਦੇ ਰਹਿਣਾ ਜਦੋਂ ਤੱਕ ਸ਼ੁੱਕਰ ਕੰਨਿਆ ਰਾਸ਼ੀ 'ਚ ਨੀਚ ਦਾ ਰਹੇਗਾ। ਇਹ ਸਕਿਨ ਪ੍ਰੋਬਲਮ ਦੇਵੇਗਾ ਤੁਹਾਨੂੰ, ਇਹ ਤੁਹਾਡਾ ਪੈਸਾ ਫਸਾ ਸਕਦਾ ਇੱਥੇ, ਕਿਉਂਕਿ ਸ਼ੁੱਕਰ ਸੂਰਜ ਦਾ ਮਿੱਤਰ ਨਹੀਂ ਹੈ। ਪਰ ਸ਼ੁੱਕਰ ਦੂਜੇ ਧਨ ਜ਼ਰੂਰ ਦਿੰਦਾ ਹੈ, ਪਰ ਥੋੜਾ ਜਿਹਾ ਲੈਣ ਦੇਣ ਅਗਰ ਚੰਗੀ ਤਰ੍ਹਾਂ ਕੀਤਾ ਜਾਵੇ ਤਾਂ ਜ਼ਿਆਦਾ ਵਧੀਆ ਹੈ। ਤਾਂ ਇਹਦੇ ਲਈ ਤੁਸੀਂ ਕੀ ਕਰਨਾ ਹੈ? ਆਲੂ ਵਗੈਰਾ, ਘਿਓ ਵਗੈਰਾ ਧਾਰਮਿਕ ਸਥਾਨ ਤੇ ਦਿੰਦੇ ਰਹੋ। ਸੂਰਜ ਦੇ ਲਗਨ ਦੇ ਮਾਲਕ ਨੂੰ, ਸੂਰਜ ਨੀਚ ਦਾ ਹੋਏਗਾ ਇਸ ਮਹੀਨੇ ਸੰਗਰਾਂਦ ਨੂੰ, 17 ਤਰੀਕ ਨੂੰ ਸੰਗਰਾਂਦ ਹੈ, ਸੂਰਜ ਤੀਜੇ ਖਾਨੇ 'ਚ ਜਾਏਗਾ। ਤਾਂ ਆਪਾਂ ਕਹਿ ਸਕਦੇ ਹਾਂ ਕਿ ਕਿਉਂਕਿ ਨੀਚ ਦਾ ਸੂਰਜ ਹੈ ਤਾਂ ਥੋੜੇ ਇਹੋ ਜਿਹੇ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ ਜਿਨ੍ਹਾਂ ਦੀ ਸੋਚ ਹੀ ਘਟੀਆ, ਜੋ ਤੁਹਾਨੂੰ ਦੱਸਣਗੇ, ਇਹੋ ਜਿਹੀ ਸਲਾਹ ਦੇਣਗੇ ਕਿ ਨੁਕਸਾਨ ਹੀ ਹੋਣਾ ਫਾਇਦੇ ਦੀ ਬਜਾਏ। ਠੀਕ, ਓਕੇ, ਇਹ ਕਰਨਾ। ਵਰਗੋ ਯਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਚੱਲਣਗੇ ਅਕਤੂਬਰ ਦੇ ਮਹੀਨੇ, ਤਾਂ ਇੱਕ ਤਾਂ ਸ਼ੁੱਕਰ ਲਗਨ ਚ ਆ ਰਿਹਾ ਵਧੀਆ, ਦੂਜਾ ਤੁਹਾਡੇ ਲਗਨ ਦਾ ਮਾਲਕ ਉੱਚ ਦਾ ਸੀ, ਉਹ ਜਾਏਗਾ ਧਨ ਸਥਾਨ 'ਚ। ਧਨ ਲਈ, ਬਿਜ਼ਨਸ ਲਈ, ਵਪਾਰ ਲਈ, ਤਿਉਹਾਰਾਂ ਦੇ ਦਿਨਾਂ ਦੇ ਲਈ ਕਿਸੇ ਦੇ ਨਾਲ ਕੋਈ ਗੱਠਜੋੜ ਹੋ ਸਕਦੀ ਹੈ ਕਿ ਚਲੋ ਜੀ ਆਪਾਂ ਇੰਨਾ ਦਿਨਾਂ 'ਚ ਆਹ ਕੰਮ ਕਰ ਲੈਂਦੇ ਹਾਂ, ਤੂੰ ਮੇਰਾ ਸਾਰ ਦੇ, ਮੈਂ ਤੇਰਾ ਸਾਰ ਦੇਣਾ, ਇਦਾਂ ਦੀਆਂ ਗੱਲਾਂ। ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਕਾਫੀ ਬਿਜ਼ੀ ਤੁਸੀਂ, ਪੈਸੇ ਵੱਲੋਂ ਸੌਖੇ, ਕੰਮਕਾਰ ਲਈ ਅੱਛਾ, ਸ਼ੁੱਕਰ ਵੀ ਤੁਹਾਡੇ ਲਗਨ ਚ ਆਇਆ, ਪਰਸਨੈਲਿਟੀ ਤੁਹਾਡੀ ਅੱਛੀ ਹੋਈ, ਚਾਰੇ ਪਾਸੇ ਤੁਹਾਡੀਆਂ ਤਾਰੀਫਾਂ ਹੋਈਆਂ। ਦਹੀਂ ਮਲ ਕੇ ਨਹਾਉਣਾ ਤੁਹਾਡੇ ਲਈ ਅੱਛਾ ਤੇ ਦਹੀਂ ਧਾਰਮਿਕ ਸਥਾਨ ਤੇ ਰੱਖਣ ਦੇ ਨਾਲ ਵੀ ਅੱਛਾ। ਮੰਗਲ ਤੁਹਾਡੀ ਰਾਸ਼ੀ ਤੋਂ ਦੂਸਰੇ ਜੋ ਇਸ ਮਹੀਨੇ ਦੇ ਅਖੀਰ ਚ ਜਾਏਗਾ ਤੀਸਰੇ ਸਥਾਨ 'ਚ, ਸੂਰਜ ਜੋ ਹੈ ਉਹ ਜਾਏਗਾ ਸੰਗਰਾਂਦ ਤੋਂ ਬਾਅਦ ਦੂਸਰੇ ਸਥਾਨ 'ਚ। ਤਾਂ ਬਸ ਆਪਣੀ ਜੀਵਨ ਸਾਥੀ ਦੇ ਨਾਲ ਥੋੜਾ ਸਾਇਲੈਂਟ ਮੋਡ 'ਚ ਰਹੋ, ਥੋੜਾ ਘੱਟ ਬੋਲਿਓ, ਬਿਨਾਂ ਮੰਗੇ ਸਲਾਹ ਨਾ ਦਿਓ, ਨਹੀਂ ਤਾਂ ਜਰ ਜੋਰੂ ਜ਼ਮੀਨ ਦਾ ਝਗੜਾ ਸ਼ੁੱਕਰ ਨੀਚ ਦੀ ਸਥਿਤੀ ਕਰਕੇ ਹੋਣਾ ਸ਼ੁਰੂ ਹੋ ਜਾਏਗਾ ਤੇ ਨਾਲ ਹੀ ਪੰਗੇ ਖੜੇ ਹੋ ਜਾਣਗੇ। ਕਾਹਨੂੰ ਕਰਨੇ ਆ? ਥੋੜਾ ਚੁੱਪ ਰਹੋਗੇ, ਮੋਬਾਈਲ ਤੋਂ ਦੂਰੀ ਬਣਾ ਕੇ ਰੱਖੋਗੇ, ਨਾਲ ਦਹੀਂ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖਦੇ ਜਾਓਗੇ, ਨਾਲ ਬੁੱਧ ਨੂੰ ਸ਼ੁਭ ਕਰਨ ਦੇ ਲਈ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਕਿਸੇ ਗਮਲੇ ਬੂਟੇ 'ਚ ਪਾਓ, ਦੋ ਚਾਰ ਪੇੜ ਲਗਾ ਕੇ ਆਓ, ਆਪੇ ਹੀ ਬੁੱਧ ਚੰਗਾ, ਸ਼ੁੱਕਰ ਵੀ ਚੰਗਾ।
ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਹਜੇ ਤਾਂ ਪੂਰਾ ਮਹੀਨਾ ਕਹਿ ਸਕਦੇ ਹਾਂ 27 28 ਤਰੀਕ ਤੱਕ ਮੰਗਲ ਨੇ ਲਗਨ 'ਚ ਹੀ ਰਹਿਣਾ, ਤਾਂ ਉਦੋਂ ਤੱਕ ਗੁੱਸੇ ਤੇ ਕੰਟਰੋਲ ਰੱਖਣਾ ਹੈ। ਸ਼ੁੱਕਰ ਜੋ ਹੈ ਉਹ ਤੁਹਾਡੀ ਰਾਸ਼ੀ ਦਾ ਮਾਲਕ 12ਵੇਂ ਜਾ ਰਿਹਾ, ਉਹ ਵੀ ਸੂਰਜ ਨਾਲ ਸਥਿਤੀ ਬਣਾਏਗਾ। ਸਿਹਤ ਦਾ ਧਿਆਨ ਰੱਖਣਾ ਹੈ, ਅੱਖਾਂ ਦੀ ਪ੍ਰੋਬਲਮ ਆਏਗੀ ਉਹਦਾ ਧਿਆਨ ਰੱਖਣਾ ਹੈ, ਮਸਲਸ ਪ੍ਰੋਬਲਮ ਆਏਗੀ ਉਹਦਾ ਧਿਆਨ ਰੱਖਣਾ ਹੈ, ਤਾਂ ਹੀ ਜਾ ਕੇ ਅੱਗੇ ਤੁਹਾਨੂੰ ਲੱਗੂਗਾ ਪਤਾ ਕਿ ਤਕਰੀਬਨ ਇਹ ਨਾ ਹੋਵੇ ਕਿ ਮੋਟੀ ਐਨਕ ਲੱਗ ਜਾਏ ਕਿ ਹਸਪਤਾਲਾਂ ਦੇ ਚੱਕਰ ਅੱਖਾਂ ਦੀ ਵਜ੍ਹਾ ਨਾਲ ਲੱਗਣੇ ਸ਼ੁਰੂ ਹੋ ਜਾਣ। ਬਾਂਦਰਾਂ ਨੂੰ ਖਾਣਾ ਪਾਉਂਦੇ ਰਹੋ। ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਖੂਬ ਸਾਰਾ ਪਰਫਿਊਮ, ਵੈਲ ਡਰੈਸਡ ਤੇ ਸਭ ਤੋਂ ਜ਼ਰੂਰੀ ਹਲਕਾ ਮਿਊਜ਼ਿਕ ਸੁਣਦੇ ਰਹੋ। ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਹੋਵੇ, ਕਿਉਂਕਿ ਤੁਹਾਡਾ ਸ਼ੁੱਕਰ ਲਗਨ ਦਾ ਮਾਲਕ 12ਵੇਂ ਜਾ ਰਿਹਾ, ਤਾਂ ਕਪੂਰ ਦੀਆਂ ਟਿੱਕੀਆਂ ਆਪਣੇ ਕੋਲ ਲੈ ਕੇ ਜਾਇਓ, ਤਾਂ ਸਮਝੋ ਐਨਰਜੀ ਔਰਾ ਚੇਂਜ ਹੁੰਦਾ ਰਹੂਗਾ, ਮਨੋਬਲ ਵੱਧਦਾ ਰਹੇਗਾ। ਉਸ ਤੋਂ ਜ਼ਿਆਦਾ ਜ਼ਰੂਰੀ ਹੈ ਗੁੱਸੇ ਤੇ ਕੰਟਰੋਲ ਰੱਖਣਾ ਤੇ ਮੈਡੀਟੇਸ਼ਨ ਕਰਨਾ, ਸਮਝੋ ਹਰ ਤਰ੍ਹਾਂ ਨਾਲ ਚਾਰੇ ਪਾਸੇ ਤੋਂ ਸਕਸੈਸ ਮਿਲ ਜੂ। ਅਗਲੀ ਰਾਸ਼ੀ ਸਕਾਰਪੀਓ, ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਮੰਗਲ ਦੀ ਸਥਿਤੀ ਪ੍ਰੋਗਰਾਮ ਇਸ ਮਹੀਨੇ ਦੇ ਆਪਾਂ ਇਸ ਚ ਪਹਿਲਾਂ ਹੀ ਪ੍ਰੋਗਰਾਮ ਦੇ ਸ਼ੁਰੂ ਚ ਤੁਹਾਨੂੰ ਦੱਸਿਆ ਕਿ ਮੰਗਲ ਜੋ ਹੈ 27 28 ਤਰੀਕ ਨੂੰ ਚੇਂਜ ਹੋਏਗਾ। ਤਾਂ ਮੰਗਲ ਜਦੋਂ ਲਗਨ ਚ ਆ ਜਾਏਗਾ ਤਾਂ ਸਮਝੋ ਸੈਨਾਪਤੀ ਤੁਸੀਂ ਖੁਦ ਆਪਣੀ ਲਾਈਫ ਦੇ ਬਣ ਗਏ। ਘਰ 'ਚ ਵੀ ਚੰਗਾ, ਬਾਹਰ ਵੀ ਚੰਗਾ, ਸਥਿਤੀਆਂ ਨੂੰ ਤੁਸੀਂ ਕੰਟਰੋਲ ਕਰ ਲਿਆ ਤੇ ਬੈਲੈਂਸ ਵੀ ਕਰ ਲਿਆ। ਤਾਂ ਉਦੋਂ ਤੱਕ ਅਖੀਰ ਤੱਕ ਜਦੋਂ ਤੱਕ ਮੰਗਲ 12ਵੇਂ ਸਥਾਨ 'ਚ ਹੈ, ਇਨਕਮ ਸਥਾਨ 'ਚ ਸ਼ੁੱਕਰ ਆਉਣ ਵਾਲਾ ਹੈ ਤੇ ਬੁੱਧ ਜੋ ਹੈ ਤੁਹਾਡੇ 12ਵੇਂ ਜਾਣ ਵਾਲਾ ਹੈ, ਤਾਂ ਥੋੜਾ ਜਿਹਾ ਆਪਣੇ ਪ੍ਰਤੀ ਧਿਆਨ ਦੇਣਾ, ਰੈਸਟ ਕਰਨਾ, ਹਲਕਾ ਮਿਊਜ਼ਿਕ ਸੁਣਦੇ ਰਹਿਣਾ, ਇੱਕ ਤੁਸੀਂ ਪੰਛੀਆਂ ਨੂੰ ਕੁਝ ਨਾ ਕੁਝ ਪਾਉਂਦੇ ਰਹਿਣਾ, ਛੋਟੇ ਬੱਚਿਆਂ ਨੂੰ ਖੱਟੀਆਂ ਟੌਫੀਆਂ ਦਿੰਦੇ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਮੰਗਲ ਤੇ ਬੁੱਧ ਦੀ ਯੁਤੀ ਬਣਨ ਵਾਲੀ ਹੈ। ਥੋੜਾ ਖਰਚਿਆਂ ਤੇ ਕੰਟਰੋਲ ਰੱਖਿਓ, ਥੋੜਾ ਆਪਣਾ ਬੈਲੈਂਸ ਰੱਖੋ, ਪੈਸੇ ਦਾ ਲੈਣ ਦੇਣ ਦਾ ਧਿਆਨ ਕਰਿਓ, ਬਿਜ਼ਨਸ ਇਨਵੈਸਟਮੈਂਟ ਥੋੜੀ ਜ਼ਿਆਦਾ ਨਹੀਂ ਕਰਨੀ ਚਾਹੀਦੀ ਤੁਹਾਨੂੰ, ਤਾਂ ਸਮਝੋ ਆਲੇ ਦੁਆਲੇ ਤੋਂ ਵੀ ਵਧੀਆ ਹੋ ਜਾਏਗਾ, ਮਨ ਦਿਮਾਗ ਨੂੰ ਬੈਲੈਂਸ, ਪਰ ਸ਼ਾਰਪਨੈਸ ਤੁਹਾਡੀ ਅੱਛੀ ਹੋਣ ਵਾਲੀ ਆ। ਪਰ ਅਸ਼ਟਮੇਸ਼ ਆ ਦੇਖੋ ਬੁੱਧ, ਉਹਨੇ ਜਾ ਕੇ ਮੰਗਲ ਦੇ ਨਾਲ ਬਹਿ ਜਾਣਾ ਤੁਹਾਡੇ ਲਗਨ ਦੇ ਮਾਲਕ ਨਾਲ, ਇਹ ਨਾ ਹੋਵੇ ਕਿ ਕੋਈ ਗਲਤੀ ਕਰ ਬੈਠੋ। ਤਾਂ ਇਸ ਕਰਕੇ ਆਪਣੇ ਮਾਤਾ ਪਿਤਾ ਦੀ ਸਲਾਹ ਨਾਲ ਚੱਲੋਗੇ ਤਾਂ ਸਮਝੋ ਅੱਛਾ ਹੋ ਜਾਏਗਾ। ਕਾਲਾ ਨੀਲਾ ਰੰਗ ਪਾਇਓ ਨਾ, ਇੱਕ ਚਾਂਦੀ ਦਾ ਛੱਲਾ ਖੱਬੇ ਹੱਥ ਦੀ ਚੀਚੀ ਚ ਪਾ ਲਿਓ, ਦੁੱਧ ਮੱਥੇ ਤੇ ਲਾਉਂਦੇ ਰਹੋ, ਮੰਗਲ ਮਜ਼ਬੂਤ, ਸਭ ਅੱਛਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਇਹ ਅਕਤੂਬਰ ਦਾ ਮਹੀਨਾ ਜੋ ਹੈ ਮਿਲੇ ਜੁਲੇ ਪ੍ਰਭਾਵ ਵਾਲਾ ਹੈ, ਕਿਉਂਕਿ ਬ੍ਰਹਿਸਪਤ ਤੇ ਚੇਂਜ ਨਹੀਂ ਹੋਣਾ, ਬ੍ਰਹਿਸਪਤ ਨੇ ਤੇ ਬੈਠਾ ਹੈ ਸੱਤਵੇਂ ਸਥਾਨ 'ਚ। ਵਿਆਹ ਸ਼ਾਦੀ ਲਈ ਚੰਗਾ ਹੈ, ਰਿਸ਼ਤੇ ਲਈ ਚੰਗਾ ਹੈ, ਤੇ ਰਿਸ਼ਤੇ ਦੀ ਉਮਰ ਹੈ ਤਾਂ ਕਰੋ ਕੋਸ਼ਿਸ਼, ਰਿਸ਼ਤਾ ਹੋ ਜੂ ਕਿਤੋਂ। ਦੂਜੀ ਗੱਲ, ਬੁੱਧ ਚੇਂਜ ਹੋਏਗਾ ਇਸ ਮਹੀਨੇ ਦੀ ਸ਼ੁਰੂਆਤ ਤੋਂ ਹੀ, 2 ਤਰੀਕ ਨੂੰ ਹੀ ਹੋ ਜਾਣਾ, ਤੇ ਇਹ ਜਾ ਰਿਹਾ ਤੁਹਾਡੇ ਬਿਜ਼ਨਸ ਵਪਾਰ ਦਾ ਕਾਰਕ ਇਨਕਮ ਸਥਾਨ 'ਚ। ਇਨਕਮ ਲਈ ਚੰਗਾ ਹੋ ਗਿਆ, ਕੰਮਕਾਰ ਲਈ ਅੱਛਾ ਹੋ ਗਿਆ। ਸ਼ੁੱਕਰ ਦਸਵੇਂ ਗਿਆ ਤੇ ਤੁਸੀਂ ਆਪਣੇ ਆਲੇ ਦੁਆਲੇ ਸਰਕਲ ਤੇ ਜੋ ਕੰਮਕਾਰ ਸੌਂਪਿਆ ਸੀ ਉਹ ਤੁਸੀਂ ਪੂਰਾ ਕੀਤਾ, ਤੁਹਾਡੀ ਪ੍ਰਸ਼ੰਸਾ ਹੋਈ, ਤੁਹਾਡੇ ਆਲੇ ਦੁਆਲੇ ਐਨਰਜੀ ਅੱਛੀ ਹੋਈ, ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਆਈਆਂ। ਪਰ ਨਾਲ ਬੁੱਧ ਸ਼ੁੱਕਰ ਨੀਚ ਦਾ ਹੋਣ ਕਰਕੇ ਜੋ ਕਿ 10ਵੇਂ ਸਥਾਨ 'ਚ ਜਾਏਗਾ, ਸਰਕਾਰੀ ਤੌਰ ਤੇ ਕੋਈ ਕੰਮ ਪੰਗਾ ਨਹੀਂ ਕਰਨਾ, ਗੈਰ ਕਾਨੂੰਨੀ ਕੰਮਾਂ ਵੱਲ ਹੱਥ ਨਹੀਂ ਪਾਉਣਾ ਔਰ ਧੁੱਪ 'ਚ ਸਿਰ ਢੱਕ ਕੇ ਜ਼ਰੂਰ ਰੱਖਣਾ, ਠੀਕ।
ਅਗਲੀ ਰਾਸ਼ੀ ਕੈਪਰੀਕੌਰਨ, ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਜੋ ਦੇਖਿਆ ਜਾਵੇ ਤਾਂ ਸਾਰੇ ਗ੍ਰਹਿਾਂ ਦੀ ਐਨਰਜੀ ਦੇਖੀਏ ਆਪਾਂ ਤਾਂ ਬੁੱਧ ਤੁਹਾਡੀ ਰਾਸ਼ੀ ਤੋਂ ਜਾਏਗਾ 10ਵੇਂ ਸਥਾਨ 'ਚ। 10ਵਾਂ ਸਥਾਨ ਕਰਮ ਦਾ ਹੈ, ਤਾਂ ਕੰਮਕਾਰ ਪੇਪਰ ਵਰਕ ਨੂੰ ਲੈ ਕੇ ਕੋਈ ਵੀ ਚੱਲੀ ਆ ਰਹੀ ਪਰੇਸ਼ਾਨੀ ਠੀਕ ਹੋ ਜਾਏਗੀ, ਸ਼ਾਰਪਨੈਸ ਵੱਧ ਜਾਏਗੀ। ਦੂਜੀ ਗੱਲ ਇਹ ਆ ਕਿ ਸੂਰਜ ਹੈ ਜੋ ਉਹ ਵੀ 10ਵੇਂ ਸਥਾਨ 'ਚ ਜਦੋਂ ਤੱਕ ਨਹੀਂ ਆ ਜਾਂਦਾ, ਉਦੋਂ ਤੱਕ ਸਰਕਾਰੀ ਤੌਰ ਤੇ ਕੋਈ ਵੀ ਉਲਝੇਵਾਂ ਹੋਵੇ ਉਹਨੂੰ ਲਾਈਟਲੀ ਨਹੀਂ ਲੈਣਾ। ਤੀਜੀ ਗੱਲ ਸਭ ਤੋਂ ਜ਼ਰੂਰੀ ਤੁਹਾਡੇ ਲਈ ਇੱਕ ਚੰਗੀ ਗੱਲ ਹੋ ਗਈ ਕਿ ਜਦੋਂ ਸ਼ੁੱਕਰ ਰਾਸ਼ੀ ਪਰਿਵਰਤਨ ਕਰ ਜਾਏਗਾ ਨਾ 7-8 ਤਰੀਕ ਨੂੰ, ਤਾਂ ਸਮਝੋ ਹੋਰ ਅੱਛਾ ਰਿਜ਼ਲਟ ਤੁਹਾਨੂੰ ਮਿਲੇਗਾ। ਇਹ ਠੀਕ ਆ ਕਿ ਆਉਣ ਵਾਲੇ ਕੱਲ੍ਹ ਦੀ ਚਿੰਤਾ ਤੁਹਾਨੂੰ ਵੱਧ ਜਾਏਗੀ। ਇਹ ਠੀਕ ਆ ਕਿ ਸੂਰਜ ਤੇ ਸ਼ੁੱਕਰ ਦੀ ਯੁਤੀ ਕਰਕੇ ਤੁਹਾਨੂੰ ਪਰੇਸ਼ਾਨੀਆਂ ਥੋੜੀਆਂ ਜੀਆਂ ਜੋ ਸਰਕਾਰੀ ਤੌਰ ਤੇ ਕਿਸੇ ਚੀਜ਼ ਪੈਸੇ ਨੂੰ ਲੈਣ ਦੇਣ ਕਰਕੇ ਥੋੜਾ ਪੁਲਿਸ ਚੱਕਰ ਵਗੈਰੇ ਦਾ ਡਰ ਪਏਗਾ, ਕਿਉਂਕਿ ਮੰਗਲ ਨਾਲ ਜੋ ਹੈ ਉਹ ਸੂਰਜ ਦਾ ਯੋਗ ਬਣਨ ਵਾਲਾ ਹੈ ਇਸ ਮਹੀਨੇ, ਔਰ ਉੱਪਰ 'ਚ ਹੀ ਸ਼ੁੱਕਰ ਜੋ ਹੈ ਉਹ ਨੀਚ ਦਾ ਹੋਣ ਵਾਲਾ ਹੈ। ਤੇ ਕਰਮ ਸਥਾਨ ਦਾ ਮਾਲਕ ਜਦੋਂ ਨੀਚ ਦਾ ਹੋਏਗਾ, ਕੰਮ ਦਿਖਦਾ ਜ਼ਰੂਰ ਹੈ, ਹੱਥ 'ਚ ਕੁਝ ਨਹੀਂ ਆਉਂਦਾ। ਐਦਾਂ ਦੀਆਂ ਸਥਿਤੀਆਂ ਹੋ ਜਾਣੀਆਂ ਨੇ। ਉਹਦੇ ਲਈ ਤੁਸੀਂ ਕੀ ਕਰਨਾ ਹੈ? ਸ਼ੁੱਕਰ ਨੂੰ ਸ਼ੁਭ ਕਰਨ ਲਈ ਦਹੀਂ ਮਲ ਕੇ ਨਹਾਉਣਾ ਹੈ, ਔਰ ਸੂਰਜ ਨੂੰ ਸ਼ੁਭ ਕਰਨ ਦੇ ਲਈ ਧੁੱਪ 'ਚ ਸਿਰ ਢੱਕ ਕੇ ਰੱਖਣਾ ਹੈ, ਔਰ ਮੰਗਲ ਨੂੰ ਸ਼ੁਭ ਕਰਨ ਦੇ ਲਈ ਭਰਾ ਨਾਲ ਸੰਬੰਧ ਅੱਛੇ ਰੱਖਣੇ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਇਹ ਅਕਤੂਬਰ ਦਾ ਮਹੀਨਾ ਜੋ ਹੈ, ਜਦੋਂ ਬੁੱਧ ਹੁਣ ਚੱਲ ਜਾਏਗਾ, ਸਿਹਤ ਚੰਗੀ ਹੁੰਦੀ ਜਾਏਗੀ। ਹਸਪਤਾਲਾਂ ਦੇ ਚੱਕਰ ਲੱਗ ਰਹੇ ਸੀ, ਉਹ ਥੋੜੇ ਘੱਟ ਜਾਣਗੇ। ਪਰੇਸ਼ਾਨੀਆਂ ਜੋ ਪਰਿਵਾਰਿਕ ਤੌਰ ਤੇ ਆ ਰਹੀਆਂ ਸੀ, ਉਹ ਬਿਲਕੁਲ ਠੀਕ ਹੋ ਜਾਣਗੀਆਂ। ਕੰਮਕਾਰ ਦੀ ਸਥਿਤੀ ਹੌਲੀ ਹੌਲੀ ਤੁਹਾਨੂੰ ਲੱਗੇਗਾ ਕਿ ਪਕੜ ਬਣ ਰਹੀ ਆ, ਤੇ ਬੁੱਧ ਤੇ ਮੰਗਲ ਦਾ ਯੋਗ ਅੱਛੀ ਸ਼ਾਰਪਨੈਸ ਦੇਵੇਗਾ। ਲੱਤ ਬਾਂਹ ਦੇ ਸੱਟ ਚੋਟ ਤੋਂ ਬਚਣਾ ਹੈ, ਮਸਲਸ ਪ੍ਰੋਬਲਮ ਤੰਗ ਕਰੇਗੀ ਸੂਰਜ ਦੇ ਨੀਚ ਦਾ ਹੋਣ ਕਰਕੇ, ਠੀਕ ਆ। ਤਾਂ ਉਹਦੇ ਲਈ ਤੁਸੀਂ ਗੁੜ ਲੈ ਕੇ ਥੋੜਾ ਜਿਹਾ ਜਲ ਪ੍ਰਵਾਹ ਕਰਦੇ ਰਹੋ, ਰਿਓੜੀਆਂ ਲੈ ਕੇ ਥੋੜੀਆਂ ਜਿਹੀਆਂ ਬੱਚਿਆਂ ਨੂੰ ਵੰਡਦੇ ਰਹੋ, ਕੰਮਕਾਰ ਵੀ ਅੱਛਾ, ਸਥਿਤੀ ਵੀ ਅੱਛੀ। ਹਾਂ, ਇੱਕ ਗੱਲ ਹੋਰ, ਰਾਹੂ ਦੀ ਨੌਵੀਂ ਦ੍ਰਿਸ਼ਟੀ ਮੰਗਲ ਤੇ ਪਏਗੀ, ਤਾਂ ਕਿਸੇ ਵੀ ਤਰ੍ਹਾਂ ਦਾ ਹਾਦਸੇ ਤੋਂ ਬਚਣ ਦੇ ਲਈ ਵਾਹਨ ਬਹੁਤ ਧਿਆਨ ਨਾਲ ਚਲਾਉਣਾ ਹੈ, ਨਹੀਂ ਤਾਂ ਕੋਈ ਹਾਦਸਾ ਹੋ ਸਕਦਾ ਹੈ, ਕਾਲਾਪਨ ਤੇਜ਼ੀ ਨੁਕਸਾਨ ਕਰਾ ਸਕਦਾ ਹੈ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਸਿਹਤ ਤਾਂ ਚਲੋ ਤੁਹਾਡੀ ਅੱਛੀ ਹੋਏਗੀ, ਪਰ ਬੁੱਧ ਹੁਣ ਰਾਸ਼ੀ ਪਰਿਵਰਤਨ ਕਰਕੇ ਮੰਗਲ ਦੇ ਨਾਲ 8ਵੇਂ ਸਥਾਨ 'ਚ ਜਾ ਰਿਹਾ ਹੈ, ਜੋ ਕਿ ਤੁਹਾਡੇ 7ਵੇਂ ਖਾਨੇ ਦਾ ਮਾਲਕ ਹੈ। ਜੀਵਨ ਸਾਥੀ ਦੀ ਸਿਹਤ ਇੱਕਦਮ ਖਰਾਬ ਹੋ ਜਾਏਗੀ, ਮਸਲਸ ਪ੍ਰੋਬਲਮ, ਅੰਦਰੂਨੀ ਪ੍ਰੋਬਲਮ, ਨਾੜਾਂ ਦੀ ਪ੍ਰੋਬਲਮ ਤੰਗ ਕਰੇਗੀ। ਅਗਰ ਹੋਵੇ ਤਾਂ ਹਰੀਆਂ ਸਬਜ਼ੀਆਂ ਲੈ ਕੇ ਲੰਗਰ 'ਚ ਦਿਓ ਬੁੱਧਵਾਰ ਜਾਂ ਵੀਰਵਾਰ, ਤਾਂ ਕਿ ਇਹ ਅਕਤੂਬਰ ਦਾ ਮਹੀਨਾ ਤੁਹਾਡੇ ਲਈ ਸ਼ਾਂਤੀ ਨਾਲ ਬਿਨਾਂ ਹਸਪਤਾਲ ਤੋਂ ਚੱਕਰ ਕੱਢੇ ਲੰਘ ਜਾਵੇ। ਨਹੀਂ ਤਾਂ ਦੰਦ ਵੀ ਖਰਾਬ, ਪੇਟ 'ਚ ਵੀ ਇਨਫੈਕਸ਼ਨ, ਨਾੜਾਂ ਦੀ ਵੀ ਪ੍ਰੋਬਲਮ। ਪਹਿਲਾਂ ਤੋਂ ਹੀ ਮੰਗਲ ਡਾਊਨ ਹੈ, ਦੇਖੋ ਉੱਥੇ ਨਾਲ ਬੁੱਧ ਨੇ ਚਲੇ ਜਾਣਾ ਜੋ ਸੱਤਵੇਂ ਖਾਨੇ ਦਾ ਮਾਲਕ ਹੈ। ਕੁਛ ਨਾ ਕੁਛ ਤਾਂ ਪਰੇਸ਼ਾਨੀ ਇਹ ਦੇਗਾ, ਤਾਂ ਉਪਾਅ ਕਰੋਗੇ ਤਾਂ ਹੋ ਸਕਦਾ ਹੈ ਥੋੜੀ ਰਿਲੈਕਸ ਮਿਲੇ। ਦੂਜੀ ਗੱਲ ਇਹ ਆ ਕਿ ਸ਼ਨੀ ਲਗਨ 'ਚ ਹੈ ਤੇ ਨਾਲ ਸੂਰਜ ਬੁੱਧ ਸੱਤਵੇਂ ਸਥਾਨ 'ਚ ਹੈ ਤੇ ਜੋ ਸ਼ੁੱਕਰ ਹੈ ਉਹ ਸੱਤਵੇਂ 'ਚ ਆ ਰਿਹਾ। ਸ਼ਨੀ ਦੀ ਸ਼ੁੱਕਰ ਤੇ ਦ੍ਰਿਸ਼ਟੀ ਪਵੇਗੀ, ਸਭ ਤੋਂ ਅੱਛੀ। ਵਾਹਨ ਖਰੀਦਣ ਲਈ ਚੰਗਾ, ਕੰਮਕਾਰ ਲਈ ਚੰਗਾ, ਬਸ ਸਿਹਤ ਥੋੜੀ ਜਿਹੀ ਖਰਾਬ, ਬਾਕੀ ਹਰ ਇੱਕ ਕੰਮ ਲਈ ਚੰਗਾ। ਪੈਸੇ ਦੀ ਇਨਵੈਸਟਮੈਂਟ ਲਈ ਚੰਗਾ, ਗੱਡੀ ਖਰੀਦਣੀ ਹੈ, ਰਿਸ਼ਤਾ ਕਰਨਾ ਉਹਦੇ ਲਈ ਚੰਗਾ, ਘਰ ਮਕਾਨ ਬਣਾਉਣ ਲਈ ਚੰਗਾ, ਪਲਾਟ ਲੈਣ ਲਈ ਚੰਗਾ, ਕੋਈ ਫਲੈਟ ਵਗੈਰਾ ਖਰੀਦਣ ਬਾਰੇ ਸੋਚ ਰਹੇ ਹੋ, ਲੈ ਪਤਾ ਨਹੀਂ ਲੱਗੇਗਾ ਕਿੱਦਾਂ ਨਹੀਂ ਆ। ਅਰੇ ਸ਼ਨੀ ਸ਼ੁੱਕਰ ਹੈ, ਲਗਜ਼ਰੀ ਲਾਈਫ ਲਈ ਆ, ਬਹੁਤ ਅੱਛਾ ਹੈ, ਗੱਡੀ ਗੁੱਡੀ ਲੈਣ ਲਈ ਵਧੀਆ। ਹੁਣ ਬ੍ਰਹਿਸਪਤ ਨੂੰ ਸ਼ੁਭ ਕਰਨ ਲਈ ਤੁਸੀਂ ਕੀ ਕਰਨਾ ਹੈ? ਗਾਚੀ ਮਿਲ ਜਾਂਦੀ ਹੈ ਪੀਲੀ, ਉਹ ਕਦੇ-ਕਦੇ ਤੁਸੀਂ ਧਾਰਮਿਕ ਸਥਾਨ ਤੇ ਰੱਖੋ, ਹਾਰਪਿਕ ਰੱਖੋ, ਤਾਂ ਸ਼ਨੀ ਵੀ ਸ਼ੁਭ, ਕੰਮ ਵੀ ਸ਼ੁਭ, ਸਥਿਤੀਆਂ ਵੀ ਸ਼ੁਭ। ਠੀਕ, ਇਹ ਸੀ ਜੀ 12 ਰਾਸ਼ੀਆਂ ਲਈ ਕਿੱਦਾਂ ਜਾਏਗਾ ਅਕਤੂਬਰ ਦਾ ਮਹੀਨਾ। ਕਿਸੇ ਤਰ੍ਹਾਂ ਨਾਲ ਵੀ ਕੋਈ ਵੀ ਗ੍ਰਹਿ ਜਦੋਂ ਰਾਸ਼ੀ ਪਰਿਵਰਤਨ ਕਰਦਾ ਹੈ, ਇਫੈਕਟ ਤੇ ਪੈਂਦਾ। ਕਈ ਲੋਕ ਕਹਿੰਦੇ ਆ ਆਹ ਮਹੀਨਾ ਸਾਡਾ ਹਮੇਸ਼ਾ ਹੀ ਖਰਾਬ ਜਾਂਦਾ, ਕਈ ਕਹਿੰਦੇ ਆ ਆਹ ਮਹੀਨਾ ਸਾਡਾ ਹਮੇਸ਼ਾ ਸ਼ੁਭ ਜਾਂਦਾ। ਜਾਣੋ ਪਰਖੋ ਕਿਉਂ? ਹਰ ਗ੍ਰਹਿ ਰਾਸ਼ੀ ਪਰਿਵਰਤਨ ਕਰਕੇ ਆਪਣਾ ਆਪਣਾ ਕੰਮ ਕਰ ਰਿਹਾ ਹੁੰਦਾ ਹੈ। ਤਾਂ ਆਪਾਂ ਤੁਹਾਨੂੰ ਹਰ ਗ੍ਰਹਿ ਜਦੋਂ ਰਾਸ਼ੀ ਪਰਿਵਰਤਨ ਕਰੇਗਾ ਉਸ ਦੀ ਅਲੱਗ ਤੋਂ ਵੀਡੀਓ ਵੀ ਪਾਵਾਂਗੇ, ਟੈਨਸ਼ਨ ਨਾ ਕਰੋ। 12 ਰਾਸ਼ੀਆਂ ਦੇ ਲਈ ਹੁਣ ਬਸ ਤੁਸੀਂ ਮੋਟਾ ਮੋਟਾ ਮੈਂ ਤੁਹਾਨੂੰ ਕਿਹੜਾ ਗ੍ਰਹਿ ਕਦੋਂ ਰਾਸ਼ੀ ਪਰਿਵਰਤਨ ਕਰ ਰਿਹਾ, ਕਦੋਂ ਪੰਚਕ ਲੱਗ ਰਹੀ ਹੈ, ਕਿੱਦਾਂ ਕੀ ਕਰਨਾ, ਉਹ ਆਪਾਂ ਤੁਹਾਨੂੰ ਦੱਸਤਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਇਹ ਆਉਣ ਵਾਲਾ ਮਹੀਨਾ ਬੜਾ ਸ਼ੁਭ ਜਾਵੇ, ਕਿਉਂਕਿ ਤਿਉਹਾਰ ਨੇ, ਸਭ ਦੇ ਖੁਸ਼ੀਆਂ ਨਾਲ ਜਾਣ। ਸਤਿ ਸ਼੍ਰੀ ਅਕਾਲ।